ਖੇਡ ਸੱਭਿਆਚਾਰ ਕਿਹਨੂੰ ਕਹਿੰਦੇ ਨੇ, ਜੇਕਰ ਇਹ ਜਾਣਨਾ ਹੋਵੇ ਤਾਂ ਵਿਦੇਸ਼ਾਂ ਦੀ ਧਰਤੀ ਤੇ ਜਾਣਿਆ ਜਾ ਸਕਦਾ, ਦੇਖਿਆ ਜਾ ਸਕਦਾ, ਮਾਣਿਆ ਜਾ ਸਕਦਾ। ਆਓ ਤੁਹਾਨੂੰ ਲੈ ਚੱਲਦੇ ਹਾਂ ਸਕਾਟਲੈਂਡ ਦੇ ਖੂਬਸੂਰਤ ਸ਼ਹਿਰ ਗਲਾਸਗੋ ਦੇ ਨਾਲ ਲੱਗਦੇ ਕਸਬੇ ਬਾਰਹੈਡ ਵਿਖੇ। ਬੇਸ਼ੱਕ ਬਾਰਹੈਡ ਇੱਕ ਬਹੁਤ ਹੀ ਛੋਟਾ ਜਿਹਾ ਪਿੰਡ ਹੈ, ਪਰ ਇੱਥੋਂ ਦੇ ਮੈਦਾਨ ਦੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਖੇਡ ਸੱਭਿਆਚਾਰ ਕਿਵੇਂ ਪ੍ਰਫੁੱਲਤ ਹੋ ਰਿਹਾ। ਇਹ ਵਿਸ਼ਾਲ ਮੈਦਾਨ ਦੇਖ ਕੇ ਸਿਰਫ ਇਹ ਅੰਦਾਜ਼ਾ ਲਾਉਣਾ ਮੁਨਾਸਿਬ ਨਹੀਂ ਕਿ ਇਹ ਸਿਰਫ ਇਸੇ ਪਿੰਡ ਦੇ ਵਿੱਚ ਹੀ ਏਡੇ ਖੇਡ ਮੈਦਾਨ ਹੋਵੇਗਾ। ਜੇਕਰ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾਂਦੇ ਹੋ ਤਾਂ ਲਗਭਗ ਤੁਹਾਨੂੰ ਇਸ ਤਰ੍ਹਾਂ ਦੇ ਵੱਡ ਆਕਾਰੀ ਖੇਡ ਮੈਦਾਨ ਦੇਖਣ ਨੂੰ ਮਿਲ ਸਕਦੇ ਨੇ, ਜਿੱਥੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਾਂ ਆਮ ਪਾਰਕਾਂ ਦੇ ਵਿੱਚ ਲੋਕ ਸਵੇਰੇ ਸਵੇਰੇ ਸੈਰ ਕਰਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਨੇ, ਉੱਥੇ ਛੁੱਟੀ ਵਾਲੇ ਦਿਨ ਯਾਨੀ ਕਿ ਸੈਟਰਡੇ ਸੰਡੇ ਨੂੰ ਬੱਚਿਆਂ ਨੂੰ ਖੇਡਣ ਲਈ ਮਾਪੇ ਬਹੁਤ ਹੀ ਉਤਸ਼ਾਹ ਨਾਲ ਲੈ ਕੇ ਆਉਂਦੇ ਨੇ। ਜਿਹੜੀਆਂ ਤਸਵੀਰਾਂ ਤੇ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਕਿਸੇ ਖੇਡ ਟੂਰਨਾਮੈਂਟ ਦੀਆਂ ਨਹੀਂ, ਬਲਕਿ ਹਰ ਸ਼ਨੀਵਾਰ ਨੂੰ ਹੁੰਦੇ ਮੈਚ ਉਹਨਾਂ ਦੀਆਂ ਤਸਵੀਰਾਂ ਨੇ। ਵੱਖ-ਵੱਖ ਕਲੱਬਾਂ, ਵੱਖ-ਵੱਖ ਸਕੂਲਾਂ ਦੇ ਬੱਚੇ, ਵੱਖ-ਵੱਖ ਕਸਬਿਆਂ ਦੇ ਬੱਚੇ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਖੇਡਣ ਲਈ ਆਉਂਦੇ ਨੇ। ਮੋਟਾ ਜਿਹਾ ਅੰਦਾਜ਼ਾ ਲਾ ਕੇ ਜਾਂ ਗਿਣਨ ਉਪਰੰਤ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਇਸ ਮੈਦਾਨ ਦੇ ਵਿੱਚ ਲਗਭਗ ਬਾਈ ਖੇਡ ਮੈਦਾਨ ਇਸ ਵੇਲੇ ਯਾਨੀ ਕਿ ਪਿੱਚਾਂ ਚੱਲ ਰਹੀਆਂ, ਜਿਹਦੇ ਵਿੱਚ ਅਲੱਗ-ਅਲੱਗ ਉਮਰ ਵਰਗ ਦੇ ਬੱਚੇ ਖੇਡ ਰਹੇ ਨੇ। ਲਗਭਗ ਪੰਜ ਛੇ ਸਾਲ ਦੀ ਉਮਰ ਤੋਂ ਲੈ ਕੇ ਬਾਲਗ ਜਿਹੜੇ ਖਿਡਾਰੀ ਆ, ਉਹ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਆ। ਕਾਂ ਦੀ ਅੱਖ ਕੱਢਦੀ ਧੁੱਪ ਇਸ ਵੇਲੇ ਪੂਰੇ ਜੋਬਨ ਤੇ ਹੈ। ਜਦੋਂ ਸਵੇਰਿਓਂ ਅਸੀਂ ਲਗਭਗ ਅੱਠ ਸਾਢੇ ਅੱਠ ਵਜੇ ਦੇ ਨੇੜੇ ਇਸ ਮੈਦਾਨ ਦੇ ਵਿੱਚ ਪਹੁੰਚੇ ਤਾਂ ਮੈਦਾਨ ਪੂਰਾ ਭਖਿਆ ਹੋਇਆ ਸੀ। ਉਸ ਸਮੇਂ ਦਸ ਤੋਂ ਬਾਰਾਂ ਪਿੱਚਾਂ ਦੇ ਵਿੱਚ ਛੋਟੇ-ਛੋਟੇ ਨੰਨੇ ਮੁੰਨੇ ਖਿਡਾਰੀ ਖੇਡ ਰਹੇ ਸਨ, ਪਰ ਜਿਉਂ-ਜਿਉਂ ਸਮਾਂ ਵੱਧਦਾ ਗਿਆ, ਇਸ ਵੇਲੇ ਸਾਡੇ ਕੋਲ ਦਸ ਵੱਜ ਕੇ ਤੇ ਗਿਆਰਾਂ ਮਿੰਟ ਹੋਏ ਨੇ ਯੂਕੇ ਦੀ ਘੜੀ ਮੁਤਾਬਕ, ਤੇ ਇਸ ਵੇਲੇ ਲਗਭਗ ਵੀਹ ਤੋਂ ਬਾਈ ਪਿੱਚਾਂ ਦੇ ਵਿੱਚ ਅਲੱਗ-ਅਲੱਗ ਕਸਬਿਆਂ ਤੋਂ ਪਹੁੰਚੇ ਹੋਏ ਖਿਡਾਰੀ ਖੇਡ ਰਹੇ ਨੇ। ਇਹ ਹਰ ਸ਼ਨੀਵਾਰ ਐਤਵਾਰ ਦਾ ਅਮਲ ਹੈ। ਦੇਖਣ ਵਾਲੇ ਜਾਂ ਰਹਿਣ ਵਾਲੇ ਜਾਣਦੇ ਨੇ ਕਿ ਕਿਵੇਂ ਕਸਬਿਆਂ ਦੀਆਂ ਗਲੀਆਂ ਦੇ ਵਿੱਚ ਫੁੱਟਬਾਲਾਂ ਆਮ ਪਈਆਂ ਮਿਲਦੀਆਂ ਨੇ, ਕਿਉਂਕਿ ਬੱਚੇ ਘਰਾਂ ਦੇ ਵਿੱਚ ਫੁੱਟਬਾਲ ਖੇਡਦੇ ਨੇ ਤੇ ਗਲੀਆਂ ਦੇ ਵਿੱਚ ਡਿੱਗਦੀ ਹੈ, ਜਾਂ ਗਲੀਆਂ ਦੇ ਵਿੱਚ ਤੁਰੇ ਫਿਰਦੇ ਵੀ ਆਪੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਕੈਰੀ ਕਰਦੇ ਨਜ਼ਰ ਆਉਂਦੇ ਨੇ। ਇਹੀ ਇੱਕ ਵਜ੍ਹਾ ਹੈ ਕਿ ਉਹਨਾਂ ਦੀ ਜਿਹੜੀ ਨਿਪੁੰਨਤਾ ਉਹ ਪੂਰੇ ਸਿਖਰ ਤੇ ਪਹੁੰਚ ਜਾਂਦੀ ਹੈ। ਛੋਟੇ-ਛੋਟੇ ਬੱਚਿਆਂ ਨੂੰ ਮਾਪੇ ਇਸੇ ਉਤਸ਼ਾਹ ਦੇ ਨਾਲ ਖੇਡਾਂ ਦੇ ਵਿੱਚ ਲੈ ਕੇ ਆਉਂਦੇ ਨੇ ਕਿ ਜਦੋਂ ਉਹ ਪੂਰਨ ਤੌਰ ਤੇ ਪਰਪੱਕ ਖਿਡਾਰੀ ਬਣ ਜਾਣ, ਕਿਸੇ ਨਾ ਕਿਸੇ ਕਲੱਬ ਦੇ ਵਿੱਚ ਚੁਣੇ ਜਾਂਦੇ ਨੇ ਤੇ ਕਲੱਬਾਂ ਦੇ ਵਿੱਚੋਂ ਉਹ ਅੱਗੇ ਰਾਸ਼ਟਰੀ ਜਾਂ ਅੰਤਰਰਾਸ਼ਟਰੀ ਟੀਮਾਂ ਦੇ ਵਿੱਚ ਪਹੁੰਚ ਕੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਜਾਂ ਆਪਣਾ ਜੀਵਨ ਸੁਖਾਲਾ ਨਹੀਂ ਕਰਦੇ, ਸਗੋਂ ਦੇਸ਼ ਦਾ ਨਾਂ ਵੀ ਉੱਚਾ ਕਰਦੇ ਨੇ। ਜਦੋਂ ਇਹਨਾਂ ਤਸਵੀਰਾਂ ਨੂੰ ਦੇਖਦੇ ਹਾਂ ਤਾਂ ਪੰਜਾਬ ਦੇ ਅੱਜ ਤੋਂ ਲਗਭਗ ਤੀਹ ਕੁ ਵਰ੍ਹੇ ਪਹਿਲਾਂ ਦੇ ਉਸ ਮਾਹੌਲ ਦੇ ਦੀਦਾਰੇ ਮਨ ਮਸਤਕ ਦੇ ਵਿੱਚ ਘੁੰਮਣ ਲੱਗਦੇ ਨੇ ਕਿ ਜਦੋਂ ਹਰ ਪਿੰਡ ਦੇ ਵਿੱਚ ਦਿਨ ਢਲਦਿਆਂ ਹੀ ਸ਼ਾਮ ਨੂੰ ਆਵਾਜ਼ਾਂ ਹੋਕਰੇ ਪੈਂਦੇ ਹੁੰਦੇ ਸਨ। ਕਬੱਡੀ ਕਬੱਡੀ ਦੀਆਂ ਉੱਚੀਆਂ ਆਵਾਜ਼ਾਂ, ਫੁੱਟਬਾਲ, ਵਾਲੀਬਾਲ ਜਾਂ ਜਿਮਨਾਸਟਿਕ, ਰੱਸਾਕਸੀ ਦੀਆਂ ਆਵਾਜ਼ਾਂ ਸੁਣਦੀਆਂ ਸਨ। ਮੈਂ ਆਪਣੇ ਪਿੰਡ ਦੀ ਗੱਲ ਕਰਾਂ ਕਿ ਪਿੰਡ ਹਿੰਮਤਪੁਰੇ ਦੇ ਖੇਡ ਮੈਦਾਨ ਬੇਸ਼ੱਕ ਪਿੰਡ ਤੋਂ ਬਾਹਰ ਸਨ, ਪਰ ਜਦੋਂ ਕਬੱਡੀ ਦੇ ਵਿੱਚ ਪੁਰਾਣੇ ਖਿਡਾਰੀ ਕਬੱਡੀ ਕਬੱਡੀ ਦੇ ਹੋਕਰੇ ਲਾਉਂਦੇ ਸਨ ਤਾਂ ਪਿੰਡ ਆਵਾਜ਼ ਸੁਣਦੀ ਹੁੰਦੀ ਸੀ ਤੇ ਮੱਲੋ ਮੱਲੀ ਪੈਰ ਉਸ ਮੈਦਾਨ ਵੱਲ ਨੂੰ ਖਿੱਚੇ ਤੁਰੇ ਜਾਂਦੇ ਸਨ। ਤੇ ਉਦੋਂ ਆਲਮ ਇਹੀ ਹੁੰਦਾ ਸੀ ਜਿਵੇਂ ਇਸ ਖੇਡ ਮੈਦਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਆਪਣੇ ਮਾਂ ਪਿਓ ਦੇ ਨਾਲ ਆ ਕੇ ਫੁੱਟਬਾਲ ਖੇਡ ਰਹੇ ਨੇ। ਇਹੀ ਅਮਲ ਉਦੋਂ ਹੁੰਦਾ ਸੀ ਜਦੋਂ ਛੋਟੇ ਛੋਟੇ ਬੱਚੇ ਤੀਹ ਕਿਲੋ, ਬੱਤੀ ਕਿਲੋ, ਪੈਂਤੀ ਕਿਲੋ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਸਤਵੰਜਾ ਕਿਲੋ, ਬਾਹਠ ਕਿਲੋ ਤੇ ਓਪਨ ਕਬੱਡੀ ਤੱਕ ਕਦਮ ਦਰ ਕਦਮ ਪਹੁੰਚਦੇ ਹੁੰਦੇ ਸੀ। ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਅਸੀਂ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਲੈ ਗਏ ਤੇ ਪਿੰਡਾਂ ਦੇ ਵਿੱਚੋਂ ਕਬੱਡੀ ਲਗਭਗ ਖਤਮ ਹੋਣ ਕਿਨਾਰੇ ਹੋ ਗਈ। ਸੋ ਦੋਸਤੋ, ਇਹ ਸੀ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਤੇ ਈਸਟ ਰੈਨਫਰੂਸ਼ਾਇਰ ਕੌਂਸਲ ਦੇ ਅਧੀਨ ਪੈਂਦਾ ਛੋਟਾ ਜਿਹਾ ਪਿੰਡ ਬਾਰਹੈਡ, ਜਿੱਥੇ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਆਪਣੀ ਫੁੱਟਬਾਲ ਦੀ ਖੇਡ ਦਾ ਪ੍ਰਦਰਸ਼ਨ ਦਿਖਾ ਰਹੇ ਸੀ। ਸ਼ਨੀਵਾਰ ਦੀ ਸਵੇਰ ਤੇ ਇਸ ਖੇਡ ਦਾ ਜਨੂੰਨ ਧੰਨ ਧੰਨ ਕਰਾਉਣ ਵਾਲਾ ਹੈ। ਲਗਭਗ ਦੋ ਢਾਈ ਘੰਟੇ ਇਹਨਾਂ ਬੱਚਿਆਂ ਦੇ ਆਸ-ਪਾਸ ਗੁਜ਼ਾਰਨ ਤੇ ਸਾਰੇ ਮੈਚਾਂ ਦੇ ਵਿੱਚ ਇੱਕੋ ਇੱਕ ਬੱਚਾ ਜਿਹਦੇ ਜੂੜੇ ਦੇ ਉੱਪਰ ਪਟਕਾ ਸਜਿਆ ਹੋਇਆ ਉਹ ਦੇਖਣ ਨੂੰ ਮਿਲਿਆ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨੇ ਮੋਹ ਮੁਹੱਬਤ ਨਾਲ, ਪਿਆਰ ਨਾਲ ਰਲ ਮਿਲ ਕੇ ਖੇਡਦੇ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ, ਲਾਈਕ ਕਰਨਾ ਨਹੀਂ ਭੁੱਲਣਾ ਤੇ ਸਾਡੇ Punj Darya U K ਦੇ ਇਸ ਪੇਜ ਨਾਲ ਵੀ ਜੁੜੇ ਰਹਿਣਾ।